ਸੋ੍ਮਣੀਪੰਥ ਅਕਾਲੀ ਦਸਮੇਸ਼ਤਰਨਾ ਦਲ, ਪੰਜਵਾਂ ਨਿਸ਼ਾਨ ਮਿਸਲ 1300 ਘੋੜਸਵਾਰ ਬਾਬਾ ਬੀਰ ਸਿੰਘ ਜੀ, ਰੰਗਰੇਟਾ ਚੱਲਦਾ ਵੀਰ ਚੱਕਰਵਰਤੀ ਨਿਹੰਗ ਸਿੰਘ, ਗੁਰਦੁਆਰਾ ਸਾਹਿਬ ਸ਼ਹੀਦ ਬਾਬਾ ਬੀਰ ਸਿੰਘ ਜੀ, ਬਾਬਾ ਧੀਰ ਸਿੰਘ ਦੀ ਛਾਉਣੀ ਨਿਹੰਗ ਸਿੰਘ, ਨਿਸ਼ਾਨੇ ਖਾਲਸਾ, ਪਿੰਡ ਚਾਟੀਵਿੰਡ, ਲਹੇ ਮਾਘਾ ਸਰਾਏ, ਮਹਿਤਾ ਰੋਡ, ਅੰਮ੍ਰਿਤਸਰ, ਜਿੱਥੋਂ ਆਓ ਜਿਹੜੇ ਗੁਰੂ ਸਾਹਿਬ ਦੇ ਲਾਡਲੀਆਂ ਫੌਜਾਂ ਦੇ ਆਪਾਂ ਦਰਸ਼ਨ ਦੀਦਾਰੇ ਕਰਾਵਾਂਗੇ। ਸਾਡੇ ਲਾਡਲੀ ਫੌਜ ਦੇ ਬੈਠੇ ਨੇ ਮਹਾਨ ਸ਼ਖਸੀਅਤਾਂ। ਲਓ ਜੀ, ਸਾਡੇ ਨਾਲ ਜਥੇਦਾਰ ਬਾਬਾ ਬਲਦੇਵ ਸਿੰਘ ਜੀ ਸੋਢੀ ਸਾਹਿਬ ਬੈਠੇ ਨੇ। ਹਾਂਜੀ, ਜੋ ਮਹਾਰਾਜ ਜੀ, ਬੰਦੀ ਛੋੜ ਦਿਵਸ ਬਾਰੇ ਕੀ ਆਪਾਂ ਮੈਸੇਜ ਸੰਗਤ ਨੂੰ ਦੇਣਾ ਜੀ?
ਵਾਹਿ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਬੰਦੀ ਛੋੜ ਦਿਵਸ ਦਿਹਾੜਾ, ਇਹ ਇੱਕ ਸਾਂਝਾ ਤਿਉਹਾਰ ਆ ਹਿੰਦੂਆਂ ਦਾ ਤੇ ਸਿੱਖਾਂ ਦਾ, ਤੇ ਸਾਰੇ ਹੀ ਬਹੁਤ ਰਲ ਮਿਲ ਕੇ ਮਨਾ ਰਹੇ ਆ ਤੇ ਮਨਾਉਣਾ ਵੀ ਚਾਹੀਦਾ ਵਾ, ਕਿਉਂਕਿ ਇਹ ਜਿਹੜਾ ਸਿੱਖ ਪੰਥ ਆ, ਸਰਬ ਸਾਂਝਾ ਸਿੱਖ ਪੰਥ ਆ। ਤੇ ਸਭ ਸੰਗਤਾਂ ਨੂੰ ਲੱਖ ਲੱਖ ਵਧਾਈ ਹੈ। ਹੋਰ ਆਪ ਜੀ ਨੂੰ ਬਾਬਾ ਮੇਜਰ ਸਿੰਘ ਜੀ ਸੋਢੀ, ਉਹ ਆਪ ਜੀ ਨੂੰ ਬਿਜਲੀ ਘਰ ਵਿਖੇ ਮਿਲ ਜਾਣਗੇ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੋਰ ਜੀ ਬਾਤ।
ਕਿਰਪਾ ਮਹਾਰਾਜ ਜੀ, ਜਿਹੜੇ ਆਪਣਾ ਪੜਾਅ ਕੱਲ੍ਹ ਦਾ ਕੀਤਾ ਵਾ ਗੁਰੂ ਸਾਹਿਬ ਦੀ ਲਾਡਲੀ ਫੌਜਾਂ ਦਾ, ਇਹ ਪੜਾਅ ਜਿਹੜਾ ਕੀਤਾ ਗੁਰੂ ਸਾਹਿਬ ਦਾ ਕੱਲ੍ਹ ਜਿਹੜਾ ਮਹੱਲਾ ਨਿਕਲਣਾ, ਇਹਦੇ ਬਾਰੇ ਕੀ ਆਪਾਂ?
ਇਹ ਵੇਖੋ ਜੀ, ਮਹਾਰਾਜ ਦੀ ਬਣਾਈ ਹੋਈ ਗੁਰੂ ਹਰਗੋਬਿੰਦ ਸਾਹਿਬ ਦੀ ਪਰੰਪਰਾ ਵਾ, ਚੱਲਦੀ ਆਈ ਨੇ ਪੁਰਾਤਨ ਤੋਂ ਪਿਛਲੀ। ਉਹ ਜਿਹੜਾ ਨਿਹੰਗ ਸਿੰਘ ਫੌਜਾਂ ਦਲ ਪੰਥ ਸਾਰੇ ਉਤਰੇ ਹੋਏ ਨੇ, ਚਾਰ ਚੁਫੇਰੇ ਅੰਮ੍ਰਿਤਸਰ ਦੇ ਘੇਰੇ ਪਾਏ ਹੋਏ ਨੇ। ਤੇ ਇਹਨਾਂ ਨੇ ਫਿਰ ਗੁਰੂ ਹਰਗੋਬਿੰਦ ਸਾਹਿਬ ਜੀ ਦੀ ਜਿਹੜਾ ਬੰਦੀ ਛੋੜ ਦਾ ਸੀਗਾ ਜੋੜ ਮੇਲੇ ਮਨਾਉਣ ਵਾਸਤੇ ਫੌਜਾਂ ਤੇ ਸਾਰੇ ਇਲਾਕਿਆਂ ਦੇ ਵਿੱਚੋਂ, ਦੇਸਾਂ ਪ੍ਰਦੇਸਾਂ ਚੋਂ ਵੀ ਆਈਆਂ ਤੇ ਇਹ ਕੱਲ੍ਹ ਨੂੰ ਹੋਲੇ ਮਹੱਲੇ ਕੱਢੇ ਜਾਣਗੇ ਗੁਰੂ ਹਰਗੋਬਿੰਦ ਸਾਹਿਬ ਜੀ ਦੇ, ਮਤਲਬ ਵੀ ਜਿਹੜੇ ਬੰਦੀ ਛੋੜ ਦੀ ਖੁਸ਼ੀ ਦੇ ਵਿੱਚ।
ਤੇ ਜੋ ਬੰਦੀ ਛੋੜ ਦਾ ਜਿਹੜਾ ਮਹੱਲਾ ਨਿਕਲਣਾ ਜੀ, ਤੇ ਕਿੱਥੇ ਕਿੱਥੇ ਪੜਾਅ ਹੋਣੇ ਜੀ?
ਇਹ ਪੜਾਅ ਵੇਖੋ ਜੀ, ਜਿਵੇਂ ਹੁਣ ਇੱਥੋਂ ਆਪਾਂ ਚੱਲ ਜਾਣਾ ਜਥੇਦਾਰ ਬਾਬਾ ਬਲਬੀਰ ਸਿੰਘ ਜੀ, ਹਾਂਜੀ, ਉਹਨਾਂ ਕੋਲ ਜਾ ਕੇ ਫਿਰ ਉੱਥੋਂ ਇਕੱਤਰਤਾਈ ਕਰਕੇ, ਅਰਦਾਸ ਬੇਨਤੀ ਕਰਕੇ, ਫਿਰ ਇਸ ਤਰ੍ਹਾਂ ਪੜਾਅਦਾਰ ਪੜਾਅਦਾਰ ਹੁੰਦਿਆਂ ਹੁੰਦਿਆਂ ਜਿੱਥੇ ਮੋੜਾਂ ਦੇ ਉੱਤੇ ਸਿੰਘਾਂ ਨੇ ਲੰਗਰ ਲਾਏ, ਕਿਸੇ ਨੇ ਫਲ ਛਕਾਇਆ, ਕਿਸੇ ਨੇ ਜੂਸ ਲਾਇਆ, ਕਿਸੇ ਨੇ ਜਲ ਛਕਾਇਆ।
ਇਹ ਰਵਾਨਾ ਕਿੰਨੇ ਵਜੇ ਹੋਣਾ ਜੀ?
ਇਹ ਵੇਖੋ ਜੀ, ਕੱਲ੍ਹ ਸਾਡੇ 11:30 ਵਜੇ ਦੇ ਨਾਲ ਤਿਆਰੀ ਕਰ ਦੇਣੀ।
ਤੇ ਜਦੋਂ ਗੁਰੂ ਸਾਹਿਬ ਦੇ ਪਿਆਰੇ ਤੇ ਹੋ ਜਾਣੇ ਜੀ 11:30 ਵਜੇ।
ਹਾਂਜੀ।
ਤੇ ਜਦੋਂ ਸਾਹਿਬ ਦੀ, ਗੁਰੂ ਸਾਹਿਬ ਦੀ ਲਾਡਲੀਆਂ ਫੌਜਾਂ ਕਿੰਨੇ ਵਜੇ ਆਪਣੇ ਹੈੱਡਕੁਆਰਟਰ ਤੇ ਪਹੁੰਚਣੇ ਜੀ?
ਵਾਪਸ ਨੂੰ ਹੋ ਹੀ ਜਾਂਦਾ, 6 ਵੱਜ ਹੀ ਜਾਂਦੇ, 6-7 ਵੀ ਵੱਜ ਜਾਂਦੇ, ਜਿਹੜੇ ਉੱਜੜ ਉੱਜੜ ਜਾਂਦੇ ਆ ਰਾਤ ਨੂੰ। ਹਾਂਜੀ, ਉਹ ਕਿਹੜੇ ਕੋਈ ਨਵੇਂ ਬੰਦੇ ਹੁੰਦੇ ਆ, ਕੋਈ ਉਹ ਘੋੜਿਆਂ ਵੱਲ ਵੇਖ ਕੇ ਉਹਨੂੰ ਘੋੜਾ ਭਜਾ ਕੇ ਲੈ ਗਿਆ, ਉਹ 9-10 ਵੀ ਵੱਜ ਜਾਂਦੇ ਘੁੰਮਦੇ ਘੁਮਾਉਂਦਿਆਂ ਨੂੰ। ਹਾਂਜੀ, ਏਦਾਂ
ਤੇ ਮਹਾਰਾਜ, ਜਿਹੜਾ ਇੱਥੋਂ ਦਾ ਹੈੱਡਕੁਆਰਟਰ ਛਾਉਣੀ ਦੇ, ਇਹਦੇ ਬਾਰੇ ਬੋਲ ਦਿਓ ਵੀ ਹੈੱਡਕੁਆਰਟਰ ਕਿੱਥੇ ਆ ਤੇ ਕਿੱਥੇ ਨਿਹੰਗ ਸਿੰਘ ਦੇ ਅੱਜ ਇਹ ਰੁਕਿਆ ਜਿਹੜਾ।
ਇਹ ਜੀ ਸਾਡਾ ਪੜਾਅ ਬਿਜਲੀ ਘਰ ਪੜਾਅ ਅੰਮ੍ਰਿਤਸਰ ਮੁਸਤਫਾਬਾਦ ਵੱਜਦਾ। ਇਹ ਤਾਂ ਤੇ ਦਸ਼ਮੇਸ਼ ਤਰਨਾ ਦਲ ਨੇ ਸਾਡਾ ਮਤਲਬ ਪੁਰਾਣੇ ਪੜਾਅ ਆ ਇਹ ਸਾਰੇ ਹੀ। ਤੇ ਬਾਕੀ ਸਾਡੇ ਕੁਝ ਨਵੇਂ ਵੀ ਪੜਾਅ ਤਿਆਰ ਹੋ ਰਹੇ ਆ, ਬਣ ਵੀ ਰਹੇ ਆ, ਬਣੇ ਵੀ। ਇਹ ਸਾਡਾ ਪੁਰਾਣਾ ਪੜਾਅ ਆ ਤਿਆਰ।
ਫਤਿਹ ਕੀ ਜਾਏ ਜੀ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੱਜ ਕੇ ਜੈਕਾਰਾ ਗਜਾਵੇ, ਨਿਹਾਲ ਹੋ ਜਾਵੇ, ਅਮਰ ਸ਼ਹੀਦ ਬਾਬਾ ਜੀਵਨ ਸਿੰਘ ਜੀ ਦੇ ਚਰਨਾਂ ਕਮਲਾਂ ਨੂੰ ਭਾਵੇ।
ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਜੈਕਾਰਾ ਗਜਾਵੇ, ਨਿਹਾਲ ਹੋ ਜਾਵੇ, ਝੂਲਦਿਆਂ ਨਿਸ਼ਾਨਾਂ ਨੂੰ ਭਾਵੇ।
ਵਾਹਿਗੁਰੂ ਜੀ
ਕੀ ਫਤਿਹ। ਗੁਰੂ ਖਾਲਸਾ ਸੰਗਤ ਜੀ, ਜਿਸ ਤਰ੍ਹਾਂ ਸਾਰੇ ਜਾਣਦੇ ਕਿ ਹਰ ਸਾਲ ਹੀ ਅੰਮ੍ਰਿਤਸਰ ਦੀ ਪਾਵਨ ਧਰਤੀ ਤੇ ਬੰਦੀ ਛੋੜ ਦਾਤੇ ਸਤਿਗੁਰੂ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਦੇ ਗਵਾਲੀਅਰ ਦੇ ਕਿਲ੍ਹੇ ਤੋਂ ਰਾਜੇ ਨੂੰ ਆਜ਼ਾਦ ਕਰਾ ਕੇ ਵਾਪਸ ਪਰਤਣ ਦੀ ਖੁਸ਼ੀ ਦੇ ਵਿੱਚ ਅਤੇ ਦੀਵਾਲੀ ਦੇ ਜੋੜ ਮੇਲੇ ਬੜੀ ਸ਼ਰਧਾ ਨਾਲ ਮਨਾਏ ਜਾਂਦੇ ਆ। ਸੋ ਹਰ ਸਾਲ ਨਿਹੰਗ ਸਿੰਘ ਦਲ ਪੰਥ ਜੋ ਕਿ ਦੂਰੋਂ ਨੇੜਿਓਂ ਚੱਲ ਕੇ ਇੱਥੇ ਅੰਮ੍ਰਿਤਸਰ ਦੀ ਧਰਤੀ ਤੇ ਉਤਾਰੇ ਕਰਦੇ ਹਨ ਅਤੇ ਅੱਜ ਦੀਵਾਲੀ ਵਾਲਾ ਦਿਨ ਆ। ਅੱਜ ਸ੍ਰੀ ਅਕਾਲ ਤਖਤ ਸਾਹਿਬ ਜੀ ਦੀ ਪਰਿਕਰਮਾ ਦੇ ਵਿੱਚ ਹਾਜ਼ਰੀਆਂ ਭਰ ਕੇ ਸਤਿਗੁਰਾਂ ਦਾ ਹਰਜਾ ਸਰਵਣ ਕਰਨਾ, ਸ਼ਾਮ ਨੂੰ ਉੱਥੇ ਸ਼ਸਤਰਾਂ ਦੇ ਦਰਸ਼ਨਾਂ ਤੋਂ ਬਾਅਦ ਆਤਿਸ਼ਬਾਜ਼ੀ ਹੋਣੀ ਹੈ ਤੇ ਜਿਹੜਾ ਅਲੌਕਿਕ ਇਹ ਨਜ਼ਾਰਾ ਵਾ ਵੇਖਣ ਵਾਲਾ। ਤੇ ਕੱਲ੍ਹ ਨੂੰ ਨਿਹੰਗ ਸਿੰਘ ਦਲਾਂ ਪੰਥਾਂ ਦੇ ਜਿਹੜੇ ਆ ਮਹੱਲੇ ਸਜਾਏ ਜਾਣੇ ਆ, ਜਿਸ ਦੀ ਅਗਵਾਈ ਮਾਣਯੋਗ ਸਿੰਘ ਸਾਹਿਬ ਜਥੇਦਾਰ ਬਾਬਾ ਬਲਵੀਰ ਸਿੰਘ ਜੀ, 96 ਕਰੋੜੀ ਮੁਖੀ ਬੁੱਢਾ ਦਲ, ਉਹਨਾਂ ਦੇ ਨਾਲ ਦਸ਼ਮੇਸ਼ ਤਰਨਾ ਦਲ ਤੇ ਸਮੁੱਚੇ ਤਰਨਾ ਦਲਾਂ ਵੱਲੋਂ ਜਿਹੜਾ ਗੁਰਦੁਆਰਾ ਅਕਾਲੀ ਬਾਬਾ ਫੂਲਾ ਸਿੰਘ ਜੀ ਤੋਂ ਜਿਹੜਾ ਮਹੱਲਾ ਸਜਾਇਆ ਜਾਵੇਗਾ। ਸੋ ਉਸ ਤੋਂ ਪਹਿਲਾਂ ਦਸ਼ਮੇਸ਼ ਤਰਨਾ ਦਲ ਵੱਲੋਂ ਇਹ ਜਿਹੜੀ ਛਾਉਣੀ ਨਿਹੰਗ ਸਿੰਘਾਂ ਬਾਬਾ ਜੀਵਨ ਸਿੰਘ ਜੀ ਤਰਨਾ ਦਲ, ਦਸ਼ਮੇਸ਼ ਤਰਨਾ ਦਲ ਮੁਸਤਫਾਬਾਦ ਬਿਜਲੀ ਘਰ ਬਟਾਲਾ ਰੋਡ ਤੋਂ ਸ੍ਰੀ ਅਖੰਡ ਪਾਠ ਸਾਹਿਬ ਜੀ ਦੇ ਭੋਗ ਕੱਲ੍ਹ 22 ਅਕਤੂਬਰ ਨੂੰ ਸਵੇਰੇ 10 ਵਜੇ ਪੈਣਗੇ। ਉਸ ਤੋਂ ਉਪਰੰਤ 12 ਵਜੇ ਤੱਕ ਦੀਵਾਨ ਸਜਾਇਆ ਜਾਏਗਾ ਤੇ 12 ਵਜੇ ਤੋਂ ਮਹੱਲਾ ਜਿਹੜਾ ਉਹਦੀ ਆਰੰਭਤਾ ਹੋਵੇਗੀ। ਉਹ ਵਾਇਆ ਬੁਰਜ ਅਕਾਲੀ ਫੂਲਾ ਸਿੰਘ ਤੋਂ ਹੁੰਦਾ ਹੋਇਆ ਰਾਮ ਬਾਗ, ਇਸੇ ਤਰ੍ਹਾਂ ਹੀ ਗੋਲ ਬਾਗ, ਗੋਲ ਬਾਗ ਤੋਂ ਜਿਹੜਾ ਇਸਲਾਮਾਬਾਦ ਦੀ ਬੀ ਬਲਾਕ ਰੇਲਵੇ ਦੀ ਗਰਾਊਂਡ ਆ, ਉਸ ਗਰਾਊਂਡ ਦੇ ਵਿੱਚ ਪਹੁੰਚੇਗਾ, ਜਿੱਥੇ ਘੋੜਸਵਾਰੀ, ਨੇਜ਼ਾਬਾਜ਼ੀ, ਤਲਵਾਰਬਾਜ਼ੀ ਦੇ ਜੌਹਰ ਸਿੰਘਾਂ ਵੱਲੋਂ ਦਿਖਾਏ ਜਾਣਗੇ। ਉਸ ਤੋਂ ਉਪਰੰਤ ਵਾਪਸੀ ਤੇ ਜਿਹੜਾ ਆ ਕੇ ਇਸ ਸਥਾਨ ਤੇ ਵੀ ਦੁਬਾਰਾ ਗੱਤਕੇ ਦੇ ਜੌਹਰ ਫੌਜਾਂ ਵੱਲੋਂ ਵਿਖਾਏ ਜਾਣਗੇ। ਸੋ ਸਾਰੀ ਸੰਗਤ ਨੂੰ ਜਿਹੜੀ ਆ ਲੱਖ ਲੱਖ ਵਧਾਈ। ਅੱਜ ਸਾਡੇ ਕੋਲ ਮਹਾਂਪੁਰਖ ਬਾਬਾ ਭਗਵੰਤ ਸਿੰਘ ਜੀ ਹੁਸ਼ਿਆਰਪੁਰ ਵਾਲੇ, ਜਿਹੜੇ ਉਚੇਚੇ ਤੌਰ ਤੇ ਸੰਗਤਾਂ ਨੂੰ ਦੀਵਾਲੀ ਦੀਆਂ ਖੁਸ਼ੀਆਂ ਦੇ ਮਨਾਉਂਦੇ ਅੱਜ ਪਹਿਲਾਂ ਅਕਾਲੀ ਬੂਟਾ ਸਿੰਘ ਸੋਢੀ ਤੋਂ ਹੋ ਕੇ ਆਏ, ਦਰਬਾਰ ਸਾਹਿਬ ਤੋਂ ਹੋ ਕੇ ਆਏ ਆ, ਹੁਣ ਇਸ ਛਾਉਣੀ ਤੇ ਵੀ ਨਿਹੰਗ ਸਿੰਘਾਂ ਦੇ ਕੋਲ ਪਹੁੰਚੇ ਹਨ। ਸੋ ਇਹਨਾਂ ਦਾ ਵੀ ਬੜਾ ਪਿਆਰ ਆ ਫੌਜਾਂ ਦੇ ਨਾਲ। ਇਹ ਵੀ ਦੀਵਾਲੀ ਦੀਆਂ ਤੁਹਾਨੂੰ ਵਧਾਈਆਂ ਦੇਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦੀਪ ਸਿੰਘ ਚੰਦਨ ਕਵੀਸ਼ਰ। ਸੋ ਪਰਮ ਸਤਿਕਾਰਯੋਗ ਗੁਰੂ ਰੂਪ ਪਿਆਰੀ ਸਾਧ ਸੰਗਤ ਜੀ, ਆਓ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿੱਦਾਂ ਮੇਰੇ ਤੋਂ ਪਹਿਲਾਂ ਸਤਿਕਾਰਯੋਗ ਜਥੇਦਾਰ ਸਿੰਘ ਸਾਹਿਬ ਸ਼੍ਰੀਮਾਨ ਸੰਤ ਬਾਬਾ ਮੇਜਰ ਸਿੰਘ ਜੀ ਸੋਢੀ, ਤਿੰਨਾਂ ਨੇ ਆਪ ਜੀ ਨੂੰ ਦੱਸ ਹੀ ਦਿੱਤਾ ਹੈ, ਹਰ ਸਾਲ ਦੀ ਤਰ੍ਹਾਂ ਸਾਹਿਬ ਗੁਰੂ ਹਰਗੋਬਿੰਦ ਪਾਤਸ਼ਾਹ ਜੀ, ਜਿਨ੍ਹਾਂ ਨੇ ਗਵਾਲੀਅਰ ਦੇ ਕਿਲ੍ਹੇ ਦੇ ਵਿੱਚੋਂ 52 ਰਾਜੇ ਰਿਹਾਈ ਕਰਵਾਏ, ਉਹ 52 ਰਾਜੇ ਰਿਹਾਈ ਕਰਵਾਉਣ ਤੋਂ ਬਾਅਦ ਜਦੋਂ ਸਤਿਗੁਰੂ ਗੁਰੂ ਹਰਗੋਬਿੰਦ ਪਾਤਸ਼ਾਹ ਅੰਮ੍ਰਿਤਸਰ ਦੀ ਧਰਤੀ ਤੇ ਪੁੱਜੇ, ਉਹਨਾਂ ਦੀ ਆਉਣ ਦੀ ਖੁਸ਼ੀ ਦੇ ਵਿੱਚ ਦੇਸੀ ਘਿਓ ਦੇ ਦੀਵੇ ਬਾਲੇ ਗਏ, ਆਤਿਸ਼ਬਾਜ਼ੀ ਚਲਾਈ ਗਈ। ਉਸ ਪਰੰਪਰਾ ਨੂੰ ਮੁੱਖ ਰੱਖਦਿਆਂ ਹਰ ਸਾਲ ਦੀ ਤਰ੍ਹਾਂ ਮਹਾਂਪੁਰਸ਼ਾਂ ਦੇ ਵੱਲੋਂ ਨਿਹੰਗ ਸਿੰਘ ਜਥੇਬੰਦੀਆਂ ਰਲ ਮਿਲ ਕੇ ਇਕੱਤਰ ਹੋ ਕੇ ਹਰ ਸਾਲ ਦੀਵਾਲੀ ਤੋਂ ਅਗਲੇ ਦਿਨ ਹੋਲਾ ਮਹੱਲਾ ਖੇਡਿਆ ਜਾਂਦਾ ਹੈ। ਅੱਜ ਸ਼ਾਮ ਨੂੰ ਵੀ ਸ੍ਰੀ ਅਕਾਲ ਤਖਤ ਸਾਹਿਬ ਵਿਖੇ ਸ਼ਸਤਰਾਂ ਦੇ ਦਰਸ਼ਨ ਕਰਵਾਏ ਜਾਣਗੇ, ਕੀਰਤਨ ਹੋਵੇਗਾ, ਸਵਈਏ ਪੜ੍ਹੇ ਜਾਣਗੇ। ਸੋ ਮਹਾਂਪੁਰਸ਼ਾਂ ਦੇ ਨਾਲ ਪਿਆਰ, ਮੁਹੱਬਤ, ਇਤਫਾਕ ਵੇਖਦੇ ਹੋਏ ਬਾਬਾ ਜੀ ਬਾਬਾ ਭਗਵਾਨ ਸਿੰਘ ਜੀ ਹੁਸ਼ਿਆਰ ਨਗਰ ਵਾਲੇ ਮਹਾਂਪੁਰਸ਼ ਅਤੇ ਸਤਿਕਾਰਯੋਗ ਬਾਬਾ ਮੇਜਰ ਸਿੰਘ ਜੀ ਸੋਢੀ, ਬਾਬਾ ਬਲਬੀਰ ਸਿੰਘ ਜੀ 96 ਕਰੋੜੀ ਬੁੱਢਾ ਦਲ ਅਤੇ ਦਾਸ ਕਵੀਸ਼ਰ ਸੰਦੀਪ ਸਿੰਘ ਵੱਲੋਂ ਸਮੁੱਚੇ ਦੇਸ਼ ਵਿਦੇਸ਼ ਦੀਆਂ ਸੰਗਤਾਂ ਨੂੰ ਬੰਦੀ ਛੋੜ ਦਿਵਸ ਦੀਆਂ ਲੱਖ ਲੱਖ ਵਧਾਈਆਂ ਦਿੰਦਾ ਫਤਿਹ ਅਰਜ਼ ਕਰਦਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦੇ ਪਵਿੱਤਰ ਚਰਨ ਕਮਲਾਂ ਨੂੰ ਭਾਵੇ। ਸਤਿ ਸ੍ਰੀ ਅਕਾਲ।
ਕਿ ਆਪਾਂ ਜਾਣਦੇ ਹਾਂ ਕਿ ਸਾਡੇ ਵਾਤਾਵਰਨ ਦੇ ਵਿੱਚ ਜਿਹੜਾ ਪ੍ਰਦੂਸ਼ਣ ਉਹ ਬਹੁਤ ਜ਼ਿਆਦਾ ਹੋ ਚੁੱਕਾ ਹੈ। ਸੋ ਆਓ ਇਸ ਵਾਰ ਆਪਾਂ ਗ੍ਰੀਨ ਦੀਵਾਲੀ ਇਸ ਤਰ੍ਹਾਂ ਮਨਾਈਏ ਕਿ ਪਟਾਕੇ ਨਾ ਚਲਾਈਏ, ਹਰ ਇੱਕ ਥਾਂ ਤੇ ਇੱਕ ਇੱਕ ਰੁੱਖ ਲਾਈਏ ਔਰ ਬਿਨਾਂ ਪਟਾਕਿਆਂ ਤੋਂ ਆਪਾਂ ਗੁਰੂ ਵਾਲੇ ਹੋ ਕੇ ਗੁਰੂ ਦੇ ਦਿੱਤੇ ਹੋਏ ਸਿਧਾਂਤ ਤੇ ਚੱਲ ਕੇ ਆਪਾਂ ਜਿਹੜੀ ਦੀਵਾਲੀ ਮਨਾਈਏ। ਸੋ ਇਹ ਬੇਨਤੀ ਨੂੰ ਪ੍ਰਵਾਨ ਕੀਤਾ ਜਾਵੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਲਾਵੇ, ਨਿਹਾਲ ਹੋ ਜਾਵੇ, ਫਤਿਹ ਪਾਵੇ।